Tarn Taran ਦੇ ਪਿੰਡ jamarae ਚੋਂ ਨਸ਼ਿਆਂ ਦੀ ਓਵਰਡੋਜ਼ ਕਾਰਨ ਦੋ ਸਕੇ ਭਰਾਵਾਂ ਦੀ ਮੌਤ। ਮ੍ਰਿਤਕਾਂ ਦੀ ਪਹਿਚਾਣ ਕੋਨੀ ਅਤੇ ਗੋਪੀ ਵਜੋਂ ਹੋਈ ਹੈ। ਉਧਰ ਪਰਿਵਾਰਕ ਮੈਂਬਰਾਂ ਅਤੇ ਪਿੰਡ ਦੇ ਮੋਹਤਬਾਰਾਂ ਦਾ ਕਹਿਣਾ ਹੈ ਕਿ ਇਹਨਾਂ ਨੌਜਵਾਨਾਂ ਨੂੰ ਕੋਈ ਨੇੜਲੇ ਪਿੰਡ ਦਾ ਵਿਅਕਤੀ ਨਸ਼ਾ ਦੇ ਕੇ ਗਿਆ ਸੀ, ਜਿਸ ਕਾਰਨ ਇਹਨਾਂ ਦੋਵਾਂ ਦੀ ਜਾਨ ਚਲੀ ਗਈ। ਉਹਨਾਂ ਕਿਹਾ ਕਿ ਭਾਵੇਂ ਸਰਕਾਰ ਦਾਅਵਾ ਕਰਦੀ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਰਿਹਾ ਹੈ, ਪਰ ਅਸਲ ਹਾਲਾਤ ਇਸ ਦੇ ਉਲਟ ਹਨ। ਨਸ਼ਾ ਘਰ ਘਰ ਤੱਕ ਸਪਲਾਈ ਹੋ ਰਿਹਾ ਹੈ, ਜਿਸ ਨਾਲ ਹਰ ਰੋਜ਼ ਨੌਜਵਾਨਾਂ ਦੀ ਜ਼ਿੰਦਗੀ ਬਰਬਾਦ ਹੋ ਰਹੀ ਹੈ ਤੇ ਜਾਨਾਂ ਜਾ ਰਹੀਆਂ ਹਨ। ਉਧਰ ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਕਿ police ਜੇਕਰ ਨਸ਼ੇ ਵੇਚਣ ਵਾਲਿਆਂ ਨੂੰ ਫੜਦੀ ਹੈ ਤੇ ਕਿਉਂ ਛੱਡਦੀ ਹੈ। ਉਹਨਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਨਸ਼ੇ ਦੇ ਸਦਾਗ ਸੌਦੇਬਾਜ਼ਾਂ ਨੂੰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਹੋਰ ਘਰਾਂ ਦੇ ਚਿਰਾਗ ਨਸ਼ੇ ਦੀ ਭੇਟ ਨਾ ਚੜ੍ਹਨ।
ਕੀ ਆ?
ਹਾਂਜੀ, ਕੀ ਨਾਂ ਤੁਹਾਡਾ ਜੀ?
ਰਣਜੀਤ ਕੌਰ।
ਕਿਹੜਾ ਪਿੰਡ ਹੈ ਜੀ?
jamarae।
ਆ ਜਿਹੜੇ ਨੌਜਵਾਨਾਂ ਦੀ ਮੌਤ ਹੋਈ ਹੈ, ਤੁਹਾਡੇ ਕੀ ਲੱਗਦੀ ਹੈ ਜੀ?
ਇਹ ਮੇਰੇ ਪੁੱਤ ਆ।
ਕਿਸ ਤਰ੍ਹਾਂ ਮੌਤ ਹੋਈ ਇਹਨਾਂ ਦੀ?
ਇਹਨਾਂ ਨੂੰ ਚਿੱਟਾ ਦੇ ਕੇ ਗਿਆ ਘਰੇ ਦਸ ਹਜ਼ਾਰ ਦਾ, ਤੁੜਾਂ ਤੋਂ ਮੁੰਡੇ ਆ, ਉਹ ਦੇ ਕੇ ਗਏ ਆ ਤੇ ਇਹਨਾਂ ਨੇ ਪਤਾ ਨਹੀਂ ਰਾਤ ਬਾਰਾਂ ਵਜੇ ਲਾਇਆ ਕਿ ਦੋ ਵਜੇ, ਦਸ ਹਜ਼ਾਰ ਦਾ ਦਸ ਹੀ ਲਾ ਲਿਆ।
ਘਰੇ ਲਾਇਆ ਸੀ?
ਘਰੇ ਲਾ ਲਿਆ, ਉਹ ਘਰੇ ਦੇ ਕੇ ਜਾਂਦੀ ਇਹਨਾਂ ਨੂੰ।
ਸਰਕਾਰ ਸਰਕਾਰ ਤੇ ਕਹਿੰਦੀ ਨਸ਼ਾ ਖਤਮ ਹੋ ਗਿਆ।
ਨਹੀਂ ਜੀ, ਸਰਕਾਰਾਂ ਦੀਆਂ ਅੱਖਾਂ ਮੀਟੀਆਂ, ਖੁੱਲੀਆਂ ਨਹੀਂ ਅਜੇ। ਨਸ਼ਾ ਵਿਕਣ ਡਿਆ ਸਾਡੇ ਪਿੰਡ, ਚਿੱਟਾ ਇੰਨਾ ਵਿਕਦਾ, ਬੁੱਢੀਆਂ ਵੀ ਵੇਚੀ ਜਾਂਦੀਆਂ, ਬੰਦੇ ਵੀ ਵੇਚੀ ਜਾਂਦੇ। ਸ਼ਰੇਆਮ ਅੰਬਰ ਚੱਗਿਆਂ ਵਾਲੇ ਗਾਤਰੇ ਪਾ ਕੇ ਨਸ਼ਾ ਅੱਡਿਆਂ ਤੇ ਪੁਲਾਂ ਤੇ ਵੇਚਦੇ ਆ।
ਕੀ ਨਾਂ ਸੀ ਨੌਜਵਾਨਾਂ ਦਾ?
ਇਹਨਾਂ ਦਾ ਗੁਰਪ੍ਰੀਤ, ਉਹਦਾ ਨਾਮ ਮਲਕੀਤ ਸਿੰਘ। ਹਾਂ, ਉਹ ਵਿਆਹਿਆ ਵਾ ਬੇਟਾ।
ਵਿਆਹੇ ਸੀ ਦੋਨੇ? ਇੱਕ ਵਿਆਹ। ਕਿੰਨੇ ਬੱਚੇ ਦੇ?
ਉਹਦੇ ਦੋ ਗੁੱਡੀਆਂ ਬੇਟੀਆਂ। ਮਾਵਾਂ ਦੇ ਪੁੱਤ ਜਿਹੜੇ ਮਰਵਾਉਣੇ ਮਰਵਾਈ ਜਾਂਦੇ, ਕੋਈ ਗੁੰਡਾ ਕਰਦੀ, ਬੁੜੀਆਂ ਕੋ ਪਰਸ ਖੋਲੇ, ਚੋਰੀਆਂ ਹੋਣ ਡਈਆਂ, ਪੁੱਤ ਮਰਦੇ ਜਾਂਦੇ। ਉਹ ਸਰਕਾਰਾਂ ਤੇ ਕੁਸਕਦੀਆਂ ਹੀ ਨਹੀਂ।
police ਫੜਦੀ ਨਹੀਂ ਜਿਹੜਾ ਨਸ਼ਾ ਵੇਚਦੀ?
ਕਿੱਥੇ ਫੜਦੇ? ਫੜਦੇ ਪਿੰਡ ਦੇ ਮੈਂਬਰ ਸਰਪੰਚ ਜਾਂਦੇ ਆ, ਛੁਡਾ ਲਿਆਉਂਦੇ।
ਸਰਕਾਰ ਤੇ ਕਹਿੰਦੀ ਸੀ ਜਿਹੜਾ ਮੈਂਬਰ ਸਰਪੰਚ ਪਿੱਛੋਂ ਛਡਾਉਣ ਜਾਊ, ਉੱਤੇ ਵੀ ਕਾਰਵਾਈ ਹੋਊਗੀ।
ਕੀਤਾ ਜੇ ਤੇ ਕੋਈ ਨੀ, ਸਾਡੇ ਪਿੰਡ 'ਚ ਤੇ ਭੱਠੀਆਂ ਵੀ ਲੱਗਦੀਆਂ, ਸਾਰੇ ਕੰਮ ਹੁੰਦੇ, ਕੁਛ ਨਹੀਂ ਕਾਰਵਾਈ। ਆਹ ਮੁੰਡੇ ਮਰ ਗਏ, ਕੱਲ ਕੋ ਖਾਧਾ ਤੇ ਮਰੇ ਆ। ਇਹ ਨਸ਼ਾ ਬੁੱਢੀ ਨੇ ਥੋੜਾ ਦੇ ਦਿੱਤਾ, ਘਰੋਂ ਕੱਢ ਕੇ ਦੇ ਕੇ ਗਏ ਆ ਤੇ ਅਸੀਂ ਤੇ ਤੁੜਾਂ ਨੂੰ ਰੋਨੇ ਵੀ ਤੁੜਾਂ ਚੋਂ ਆਇਆ ਨਸ਼ਾ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜੀ ਪਰਮਜੀਤ ਸਿੰਘ ਆ, ਵਾਸੀ ਪਿੰਡ jamarae ਦਾ ਮੈਂ।
ਸਾਬਕਾ ਸਰਪੰਚ ਹੋ?
ਨਹੀਂ ਜੀ, ਮ- ਮੇਰੇ ਮਿਸਿਜ਼ ਮੌਜੂਦਾ ਸਰਪੰਚ ਆ ਜੀ।
ਅਹ ਅੱਜ ਜਿਹੜੇ ਤੁਹਾਡੇ ਪਿੰਡ ਦੇ ਨੌਜਵਾਨਾਂ ਦੀ ਮੌਤ ਹੋਈ, ਕਿਸ ਤਰ੍ਹਾਂ ਹੋਈ?
ਇਹ ਜੀ ਨਸ਼ੇ ਕਾਰਨ ਹੀ ਹੋਈ ਇਹਨਾਂ ਦੋਨਾਂ ਭਰਾਵਾਂ ਦੀ ਮੌਤ। ਤੇ ਤਿੰਨ ਭਰਾ ਸੀ ਜੀ, ਲਖਬੀਰ ਸਿੰਘ ਫੌਜੀ ਸੀ, ਰ- ਇਹਨਾਂ ਦੇ ਫਾਦਰ ਸਾਹਿਬ ਰਿਟਾਇਰ ਹੋਏ, ਤੇ ਤਿੰਨ ਭਰਾ ਸੀ, ਤਿੰਨਾਂ ਭਰਾਵਾਂ ਨੂੰ ਨਸ਼ੇ ਕਰਕੇ ਹੀ ਇਹਨਾਂ ਦੀ ਡੈਥ ਹੋਈ ਆ। ਤੇ ਸਾਡੀ ਤਾਂ ਸਰਕਾਰਾਂ ਅੱਗੇ ਬੇਨਤੀ ਆ ਕਿ ਇਹਨੂੰ ਰੋਕਿਆ ਜਾਵੇ, ਜਿਹੜੀਆਂ ਸਿਰਫ ਕਾਗਜ਼ੀ ਗੱਲਾਂ ਨਾ ਕੀਤੀਆਂ ਜਾਣ, ਇਕੱਲੇ ਭਾਸ਼ਣਬਾਜ਼ੀ ਨਾ ਕੀਤੀ ਜਾਵੇ। ਅੱਜ ਕੱਲ੍ਹ ਇਹ ਆ ਕਿ ਜੇ ਕੋਈ ਬੋਲਦਾ ਤੇ ਉਹਨੂੰ ਕਹਿ ਦਿੰਦੇ ਕਿ ਇਹ ਸਰਕਾਰ ਵਿਰੋਧੀ ਆ, ਪਰ ਅਸੀਂ ਸਮਾਜ ਦੀ ਗੱਲ ਕਰਦੇ ਆ ਕਿ ਜੇ ਚੰਗੇ ਇਨਸਾਨ ਆ ਸਾਡੇ ਗੋਲੀਆਂ ਨਾਲ ਮਾਰੇ ਜਾਣ ਡਏ ਆ, ਜਿਹੜੇ ਕੁਝ ਸਾਡੇ ਨਸ਼ੇ ਰਾਹੀਂ ਤੁਰੇ ਜਾਣ ਡਏ ਆ, ਕੁਝ ਸਾਡੇ ਬੱਚੇ ਉਹਨਾਂ ਨੂੰ ਗੁੰਮਰਾਹ ਹੋ ਕੇ ਤੇ ਕਾਤਲ ਬਣਦੇ ਜਾਣ ਡਏ ਆ। ਅਸੀਂ ਇਸੇ ਸੋਚਾਂ ਕਿ ਸਾਡੇ ਪੰਜਾਬ ਦਾ ਬਣੂਗਾ ਕੀ।
ਕੀ ਲੱਗਦਾ ਸਰਕਾਰ ਝੂਠੇ ਦਾਅਵੇ ਕਰ ਰਹੀ ਨਸ਼ਾ ਸ਼ਰੇਆਮ ਵੇਚ ਰਹੀ।
ਬਿਲਕੁਲ ਜੀ ਝੂਠੇ ਦਾਅਵੇ ਆ, ਬਿਲਕੁਲ ਝੂਠੇ ਦਾਅਵੇ ਆ। ਸ਼ਰੇਆਮ ਸਪਲਾਈ ਹੋਣ ਡਈ ਆ, ਘਰ ਘਰ ਸਪਲਾਈ ਹੋਣ ਡਈ ਆ।
ਕੀ ਨਾਂ ਸੀ ਨੌਜਵਾਨਾਂ ਦਾ?
ਇਹਦਾ ਨਾਂ, ਇੱਕ ਦਾ ਨਾਂ ਕੋਨੀ ਛੋਟਾ ਨਾਂ ਤੇ ਇੱਕ ਦਾ ਨਾਂ ਗੋਪੀ ਸੀ।
ਵਿਆਹੇ ਸੀ ਦੋਨੇ?
ਹਾਂਜੀ, ਇੱਕ ਵਿਆਹਿਆ ਸੀ, ਇੱਕ ਦੀਆਂ ਦੋ ਗੁੱਡੀਆਂ ਛੋਟੀਆਂ ਛੋਟੀਆਂ, ਸੱਤ ਕੁ ਸਾਲ ਦੀ, ਇੱਕ ਪੰਜ ਕੁ ਸਾਲ ਦੀ ਆ। ਹੁਣ ਉਹਨਾਂ ਦੇ ਪਾਲਣ ਪੋਸ਼ਣ ਕਰਨ ਲਈ ਕੁਛ ਨਹੀਂ ਘਰ ਬਚਿਆ।
ਕੀ ਮੰਗ ਕੀ ਕਰਦੇ ਨੇ?
ਮੰਗ ਤਾਂ ਸਰਕਾਰ ਕੋਈ ਆ ਜੀ, ਸਰਕਾਰ ਹੀ ਜੇ ਸਾਡੀ ਜਵਾਨੀ ਨੂੰ ਬਚਾ ਸਕਦੀ ਆ, ਸਾਡੇ ਪੰਜਾਬ ਨੂੰ ਬਚਾ ਸਕਦੀ ਆ, ਸੱਚੇ ਮਨੋਂ ਕੰਮ ਕਰੇ ਤੇ ਜਿਹੜੀ ਜੋ ਕਹਿ ਰਹੇ ਆ ਉਸੇ ਆਪਣੇ ਆਪਣੇ ਬੋਲਾਂ ਤੇ ਹੀ ਅਮਲ ਕਰ ਲੇ। ਅਸੀਂ ਤੇ ਇਹੋ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਕਿ ਆਪਣੇ ਬੋਲਾਂ ਤੇ ਹੀ ਅਮਲ ਕਰ ਲੇ ਤੇ ਸਾਡਾ ਜਿਹੜਾ ਪੰਜਾਬ ਆ, ਸ਼ਾਇਦ ਸਾਡਾ ਪੰਜਾਬ ਬਚ ਜਾਏ ਤੇ ਸਾਡੀ ਜਵਾਨੀ ਬਚ ਜਾਏ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਦੇਵੀ ਕੁਮਾਰੀ।
ਇਹ ਜਿਹੜੇ ਨੌਜਵਾਨਾਂ ਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡੇ?
ਇਹ ਮੇਰੇ ਭਰਾ ਦਾ ਸਾਂਢੂ ਸੀ, ਜਿਹੜਾ ਵੱਡਾ ਮੁੰਡਾ, ਤੇ ਜਿਹੜਾ ਛੋਟਾ ਏ ਉਹ ਉਹਦਾ ਛੋਟਾ ਭਰਾ ਸੀ।
ਇਹ ਦੋਨੇ ਸਗੇ ਭਰਾ ਸੀ?
ਇਹ ਦੋਵੇਂ ਸਕੇ ਭਰਾ ਸੀ, ਜਿਹੜੇ ਨਸ਼ੇ ਦੀ ਓਵਰਡੋਜ਼ ਦੇ ਨਾਲ ਜਿਹੜੇ ਦੋਵਾਂ ਦੀ ਮੌਤ ਹੋ ਗਈ ਹੈ।
ਕੀ ਨਾਮ ਸੀ ਇਹਨਾਂ ਦਾ ਦੋਨਾਂ ਦਾ ਤੇ ਕਿੰਨੀ ਕੁ ਉਮਰ ਸੀ?
ਵੱਡੇ ਦਾ ਨਾਂ ਕੋਨੀ ਸੀ, ਛੋਟੇ ਦਾ ਨਾਂ ਗੋਪੀ ਸੀ।
ਹੂੰ।
ਹਾਂਜੀ, ਇਹ ਵੱਡਾ ਜਿਹੜਾ ਵਾ ਉਹਦੀ ਉਮਰ ਕੋਈ ਤੀਹ ਪੈਂਤੀ ਸਾਲ ਦੇ ਕਰੀਬ ਸੀਗੀ, ਜਿਹੜਾ ਦੂਜਾ ਆ ਉਹ ਤੀਹ ਬੱਤੀ ਸਾਲ ਦਾ ਹੋਊਗਾ, ਇੰਨੀ ਕੁ ਇਹਨਾਂ ਦੀ ਉਮਰ ਸੀ। ਤੇ ਜਿਹੜਾ ਵੱਡਾ ਉਹ ਵਿਆਹਿਆ ਸੀ, ਉਹਦੀਆਂ ਛੋਟੀਆਂ ਛੋਟੀਆਂ ਦੋ ਬੇਟੀਆਂ ਨੇ, ਇੱਕ ਪੰਜ ਕੁ ਸਾਲ ਦੀ ਬੇਟੀ ਆ ਤੇ ਜਿਹੜੀ ਦੂਜੀ ਆ ਉਹ ਤਿੰਨ ਕੁ ਸਾਲ ਦੀ ਆ।
ਸਰਕਾਰਾਂ ਦੇ ਦਾਅਵਾ ਕਰ ਰਹੀਆਂ ਵੀ ਅਸੀਂ ਯੁੱਧ ਨਸ਼ਾ ਵਿਰੁੱਧ ਚਲਾ ਕੇ ਤੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿੱਤਾ।
ਸਰਕਾਰਾਂ ਦਾਅਵੇ ਗਲਤ ਕਰ ਰਹੀਆਂ, ਕਿਉਂਕਿ ਜਦੋਂ ਦੀ ਇਹ ਸ- ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਪਹਿਲਾਂ ਨਾਲੋਂ ਨਸ਼ਾ ਵਧਿਆ, ਗੁੰਡਾਗਰਦੀ ਪਹਿਲਾਂ ਨਾਲੋਂ ਵਧੀ ਆ। ਓਵਰਡੋਜ਼ ਨਾਲ ਲਗਾਤਾਰ ਰੋਜ਼ ਅਖਬਾਰਾਂ ਦੀਆਂ ਸੁਰਖੀਆਂ ਦੱਸਦੀਆਂ ਕਿ ਲਗਾਤਾਰ ਓਵਰਡੋਜ਼ ਨਾਲ ਕਿੰਨੇ ਨੌਜਵਾਨ ਮਰਦੇ ਜਾ ਰਹੇ ਆ। ਪਰ ਇਹ ਜਿਹੜੀਆਂ ਸਰਕਾਰਾਂ ਅੱਖਾਂ ਮੀਟ ਕੇ ਬੈਠੀਆਂ ਲਗਾਤਾਰ। ਅਸੀਂ ਜਿਹੜਾ ਹੁਣ tarn taran ਜ਼ਿਲ੍ਹੇ ਦੇ ਐਸ ਐਸ ਪੀ ਆ, ਉਹਨਾਂ ਨੂੰ ਪਤਾ ਨਹੀਂ ਕਿੰਨੀ ਵਾਰੀ ਅਸੀਂ ਲਿਸਟਾਂ ਬਣਾ ਕੇ ਦੇ ਚੁੱਕੇ ਆ ਕਿ ਇਹਨਾਂ ਪਿੰਡਾਂ ਵਿੱਚ ਲਗਾਤਾਰ ਨਸ਼ਾ ਵਿਕ ਰਿਹਾ। ਮੇਰਾ ਆਪਣਾ ਪਿੰਡ ਸਰਹਾਲੀ ਕਲਾਂ ਹੈ, ਮੈਂ ਆਪਣੇ ਪਿੰਡ ਵੱਲੋਂ ਵੀ ਦੋ ਵਾਰੀ ਐਸ ਐਸ ਪੀ ਸਾਹਿਬ ਨੂੰ ਸ਼ਿਕਾਇਤ ਕਰ ਚੁੱਕੀ ਹਾਂ ਕਿ ਸਾਡੇ ਆਪਣੇ ਹੀ ਮੁਹੱਲੇ ਦੇ ਵਿੱਚ ਲਗਾਤਾਰ ਬਹੁਤ ਨਸ਼ਾ ਵਿਕ ਰਿਹਾ, ਲਗਾਤਾਰ ਨੌਜਵਾਨ ਮਰਦੇ ਜਾ ਰਹੇ ਆ, ਪਰ ਇਹ ਸਰਕਾਰਾਂ ਜ- ਟਸ ਤੋਂ ਮਸ ਨਹੀਂ ਹੋ ਰਹੀਆਂ। ਪਰ ਅਸੀਂ
ਇਹ ਕਿਹੜੇ ਪਿੰਡ ਦੇ ਨੌਜਵਾਨ ਸੀ?
ਇਹ ਪਿੰਡ jamarae ਦੇ ਜਿਹੜੇ ਦੋਨੇ ਭਰਾ ਹੀ ਆ, ਤੁਹਾਡੇ ਸਾਹਮਣੇ ਉਹਨਾਂ ਦੀਆਂ ਲਾਸ਼ਾਂ ਪਈਆਂ, ਨਿੱਕੀਆਂ ਨਿੱਕੀਆਂ ਬੱਚੀਆਂ ਦੋ ਜਿਹੜੀਆਂ ਲਾਗੇ ਵਿਲਕ ਰਹੀਆਂ ਵਾ। ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਰਿਹਾ ਇਹਨਾਂ ਦੇ। ਇਹਨਾਂ ਦਾ ਜਿਹੜਾ ਵੱਡਾ ਜੇਠ ਸੀ, ਉਹ ਵੀ ਪਹਿਲਾਂ ਉਹਨਾਂ ਦੀ ਡੈਥ ਹੋ ਚੁੱਕੀ ਆ, ਤੇ ਹੁਣ ਇਹ ਦੋਨੇ ਭਰਾ ਜਿਹੜੇ ਆ, ਹੁਣ ਇਹਨਾਂ ਦੀ ਡੈਥ ਹੋ ਗਈ ਆ। ਤੇ ਪਰਿਵਾਰ ਤਿੰਨੇ ਭਰਾ ਜਿਹੜੇ ਆ ਉਹ ਇਸੇ ਨਸ਼ਿਆਂ ਦੇ ਦੌਰ ਦੇ ਵਿੱਚ ਹੀ ਤਿੰਨੇ ਭਰਾ ਚਲੇ ਗਏ ਆ।
ਹਾਂਜੀ ਸਰ, ਇੱਕ ਜਾਮਾ ਰਾਤ ਤੋਂ ਮਾਮਲਾ ਸਾਹਮਣੇ ਆਇਆ ਕਿ ਦੋਵੇਂ ਭਰਾ ਜਿਹੜੇ ਟੀਕੇ ਦੇ ਇੰਜੈਕਸ਼ਨ ਦੇ ਨਾਲ ਜਿਹੜੀ ਮੌਤ ਉਹਨਾਂ ਦੀ ਹੋ ਗਈ ਸਰ, ਕੀ?
ਉਹਦੇ ਦੇ ਵਿੱਚ ਸੀਗਾ ਵੀ ਉਹਨੇ ਇੱਕ video ਚੱਲ ਚੱਲਦੀ ਸੀ, ਉਸ 'ਚ ਮੈਂ ਦੇਖਿਆ ਸੀਗਾ ਵੀ ਦੋ ਭਰਾ ਸੀਗੇ, ਵੀ ਇੱਕ ਤਾਂ ਮਲਕੀਤ ਹੈ ਤੇ ਇੱਕ ਗੁਰਪ੍ਰੀਤ ਹੈਗੇ, ਵੀ ਇਹ ਨਸ਼ੇ ਦਾ ਕੰਮ ਕਰਦੇ ਸੀਗੇ ਤੇ ਨਾਲੇ ਨਸ਼ਾ ਆਪ ਵੀ ਇਹ ਲਗਾਉਂਦੇ ਸੀਗੇ। ਤੇ ਇੱਕ ਡੇਢ ਸਾਲ ਤੋਂ ਕਹਿੰਦੇ ਇਹਨਾਂ ਦੇ ਘਰ ਦੇ ਕਹਿੰਦੇ ਇਹਨਾਂ ਨੇ ਛੱਡਿਆ ਹੋਇਆ ਸੀਗਾ ਤੇ ਇਹ ਗੋਲੀ ਦੇ ਉੱਪਰ ਸੀਗੇ, ਤੇ ਜਿਹੜੀ ਗੋਲੀ ਦੇ ਨਾਲ ਜਿਹੜਾ ਸੀਗਾ ਵੀ ਇਹ ਉਸ ਚੀਜ਼ ਨੂੰ ਸਹਿਣ ਨਹੀਂ ਕਰ ਪਾਏ ਵੀ ਅਸੀਂ ਇਹਨੂੰ ਨਸ਼ਾ ਇਹਨਾਂ ਨੂੰ ਮਿਲ ਨਹੀਂ ਸੀ ਰਿਹਾ, ਤੇ ਗੋਲੀ ਨੂੰ ਇਹ ਜਿਹੜਾ ਸੀਗਾ ਡਬਲ ਕਰਕੇ ਇਹਨਾਂ ਨੇ ਯੂਜ਼ ਕੀਤੀ ਹੈਗੀ ਹੈ ਤੇ ਉਹਦੇ ਕਰਕੇ ਦੀ ਡੈਥ ਹੋਈ ਹੈਗੀ।
ਸਰ, ਉਹਨਾਂ ਦੀ ਚਾਚੀ ਆ, ਕੋਈ ਰਿਸ਼ਤੇਦਾਰ ਉਹਨਾਂ ਦਾ, ਉਹਨਾਂ ਦਾ ਕਹਿਣਾ ਹੈ ਕਿ ਲਾਗੇ ਪਿੰਡ ਤੋੜ ਹੈ ਤੇ ਉਹਦੇ ਉੱਤੋਂ ਇੱਕ ਨੌਜਵਾਨ ਤੇ ਇੱਕ ਆਂਟੀ ਸਕੂਟਰੀ ਦੇ ਉੱਪਰ ਜਿਹੜਾ ਨਸ਼ਾ ਲੈ ਕੇ ਆਉਂਦੇ ਤੇ ਇਹਨਾਂ ਦੇ ਘਰ ਜਿਹੜਾ ਦੇ ਕੇ ਜਾਂਦੇ ਆ।
ਪਿੱਛੇ ਕੰਟੀਨਿਊ ਸਾਡੀ ਜਿਹੜੀ ਰੇਡਾਂ ਸੀਗੀਆਂ ਉਹ ਟੁੱਟ ਪੇਟ ਦੇ ਵਿੱਚ ਵੀ ਹੋਈਆਂ, ਅਸੀਂ ਪਰਚੇ ਵੀ ਦਿੱਤੇ ਹੈਗੇ ਉਹਨਾਂ ਦੇ ਉੱਪਰ। ਤੇ ਇਹ ਜਿਹੜਾ ਨਵਾਂ ਕੋਈ ਕਹਿ ਰਿਹਾ ਕਿ ਵੀ ਉਹ ਉਹਨਾਂ ਤੇ ਆਂਟੀ ਤੋਂ ਅਸੀਂ ਕਲੀਅਰ ਕਰ ਲੈਂਦੇ ਵੀ ਕਿਹੜੇ ਬੰਦੇ ਹੈਗੇ ਆ, ਕੋਈ ਮੋਬਾਈਲ ਨੰਬਰ ਹੈਗਾ, ਕੋਈ ਇਹੋ ਜਿਹੀ ਚੀਜ਼ ਹੋਏਗੀ ਤੇ ਅੱਜ ਹੀ ਉਹਨਾਂ ਨੂੰ ਅਸੀਂ ਅਰੈਸਟ ਕਰ ਲਾਂਗੇ।
Thank you.
Thank you.